ਦੀ ਰਾਗ ਨੂੰ ਹੱਲਾ ਪਾਜਦਾ ਇੱਕ ਪਛਾਣ ਜੀਕਾ ਇਹ ਦਾਈ ਕੋਈ ਹਿੱਦੇ ਦੇ ਅੰਦਰ ਪਛਾਣ ਜਾਨਣਾ ਕੀਤਾ ਹੈ ਇੱਕੋ ਰਖਣ ਹਾ ਇਹ ਕੋਈ ਮਹਾਦੇਵ ਜਰੂਰ ਰੱਖਿਆ ਕਰਨ ਵਾਲਾ ਪਰਮੇਸ਼ਰ ਹੈ ਇੱਕੋ ਸਤਾ ਮਨ ਆਸਰਾ ਇੱਕ ਵਾਹਿਗੁਰੂ ਦਾ ਹੀ ਸਾਡੇ ਮਨ ਦਾ ਆਸਰਾ ਹੈ ਇਸ ਦੁਨੀਆ ਵਿੱਚ ਇੱਕੋ ਪ੍ਰਾਨ ਆਧਾਰ ਇੱਕੋ ਲੋਕ ਆਪੇ ਪ੍ਰਾਨ ਦਾ ਆਸਰਾ ਦੂਪ ਹੈ ਤੋ ਉਹ ਜਿਹਨੇ ਜੀਵਨ ਸੰਪੰਨ ਕਰਕੇ ਸਦਾ ਸੁਖ ਨੂੰ ਪ੍ਰਾਪਤ ਹੁੰਦਾ ਹੈ ਜਿਹੜਾ ਕਦੇ ਨਾਸ ਨਾ ਹੋਵੇ ਇੱਕ ਵਾਰੀ ਸੁਖ ਪ੍ਰਾਪਤ ਹੋ ਕੇ ਮਾਰ ਬ੍ਰਹਮ ਕਰਤਾ ਉਹ ਮਾਰ ਦੇ ਪਰਮੇਸ਼ਰ ਕਰਤਾ ਪ੍ਰਸਾਪ ਹੈ ਮਨ ਮੇਰੇ ਕਰਦੇ ਲੋਕਾਂ ਦੇ ਆਪ ਤੇ ਆ ਜੀ ਮੇਰੇ ਪਿਆਰੇ ਮੈਨੂੰ ਹੋਰ ਸਾਰੇ ਜਿੰਨੇ ਜਤਨ ਕਰਦੋਂ ਛੱਡ ਦੇ ਗੁਰ ਪੂਰਾ ਆਰਾਧ ਲਿਖੈ ਮੇਨ ਅੰਗਦੇਵ ਸਾਹਿਬ ਪੂਰਨ ਹਰਿ ਵੇਸ਼ ਚਿੱਤ ਦੀ ਭਾਗਨਾ ਨ ਆਰਾਧ ਯਾਦ ਕਰਿਆ ਕਰ ਇੱਕ ਸੁਖੀ ਲਿਵ ਲਾ ਸਿੱਤ ਕਾਲ ਕੋ ਦੀ ਸੋਹਣੀ ਪ੍ਰਕਾਰ ਬਤੀਜਨ ਤੇ ਲੱਗਿਆ ਦਿੱਤੀ ਨਹੀਂ ਜੋੜਨਾ ਰਹਾਉ ਮੇਰੇ ਤੋਂ ਇੱਕ ਕਾਲ ਮੁਖ ਨੂੰ ਆਪਣਾ ਭਾਈ ਭਾਵ ਨਹੀਂ ਸੰਭੀ ਕੋਈ ਪਰਲੋਕ ਦਾ ਮਿੱਤਰ ਸੰਭ। ਮਾਤਾ ਪਿਤਾ ਇਸ ਰੂਪ ਦੀ ਮਾਂ ਪਿਓ ਵੀ ਨਹੀਂ ਰੱਖਿਆ ਕਰਨਾ ਆਹ ਰੱਬ ਦੇ ਮਾਤਾ ਆਪੇ ਦਿੱਤਾ। ਜਨ ਜੀਵ ਕਾ ਜਗ ਦੇ ਖਾਇਆ। ਅਪਨੇ ਮਿੰਟ ਤੋਂ ਬਾਦ ਆਮ ਕਾਰਨ ਰੂਪ ਆਪ ਹੀ ਹੈ। ਇੱਕ ਸੱਚੀ ਮਨ ਤੇਜ ਹੈ। ਇੱਕ ਵੀ ਪਰਲੋਕਵਾਸ ਕੇ ਮੰਨ ਤੇਖ ਕੋਟ ਹੈ। ਉਹ ਆਈਂ ਨੂੰ ਸਾਰੇ ਜੀਵਾਂ ਨੂੰ ਪਿੰਡ ਧੀਰ ਸੂਰ ਸੂਰ ਦਿੱਤੇ ਆ। ਉਹ ਪ੍ਰਭ ਮਨਹੁ ਨਾ ਵਿਸਰਾ। ਉਹ ਆਈਂ ਕਦੇ ਵੀ ਮਨੋਂ ਨਹੀਂ ਆਪਣੇ ਭੁਲਣਾ ਚਾਹੀਦਾ। ਜਿਨ ਸਭ ਕਿਸ ਗੱਤ ਕੀਤਾ। ਜੋ ਪਰਮੇਸ਼ਰ ਨੇ ਸਭ ਕੁਝ ਆਦਿ ਵਿੱਚ ਕੀਤਾ ਅਭੀਰ ਰੱਖਿਆ ਹੋਇਆ ਹੈ। ਰਾਣਾ ਵੰਕ ਨੂੰ ਕੋਰੇ ਆਉਂਦੇ ਉਹਨਾਂ ਦਾ ਕੋਰੇ ਕੋਈ ਵੀ ਦੁਨੀਆ ਚ ਕਹਿ ਨਹੀਂਦਾ ਹੁਕਮ ਦੇ ਅਨੁਸਾਰ ਸਾਨੂੰ ਡਰਨਾ ਪੈਂਦਾ ਸਾਰੇ ਇੱਕ ਤੋਂ ਬਾਹਰ ਇਸ ਕੋਈ ਅਗਰਾਸੂ ਵਿੱਚ ਬਾਹਰ ਬਾਣਸਾਸੀ ਵਿੱਚ ਕੋਈ ਹੈ ਸਾਰੰਸ਼ਾ ਕਰਮੇਂਦਰ ਵੀ ਕੋਈ ਹੈ ਬਾਹਰ ਸੰਸਾਰ 'ਚ ਵੀ ਕੋਈ ਹੈ ਮਾਨਸਨੰਤਰ ਆਪਾਰੇ ਮੁਕਾਨਾਂ ਵਿੱਚ ਵੀ ਇਤਨੰਤਰ ਮੁਕਾਮੀਆਂ ਵਿੱਚ ਜੀਵਾਂ ਦੇ ਅੰਦਰ ਵੀ ਆਪ ਹੈ ਜੀ ਅਜੰਤ ਸਤਿ ਦੇਨ ਕੀਏ ਇਹ ਚਾਰ ਖਾਣੀਆਂ ਨੇ ਜੀ ਜੰਦਗੀ ਸਵਾਇ ਅਨੁਸਾਰ ਹੀ ਸਾਰੇ ਪੈਦਾ ਕੀਤੇ ਹਨ ਆਪ ਪੜ ਤੇ ਜਾ ਉਹੋ ਅੱਥੇ ਪੜੇ ਮੇਰੇ ਪਿਆਰੇ ਮਨੋ ਜਪਨਾ ਕਰ ਇਹ ਸਿੱਧ ਸਤੇਤੀ ਰੱਤੇ ਆ ਜਦੋਂ ਇਹ ਸਭ ਮਾਲ ਜਿਹੜਾ ਕਿਧਰੰਗਿਆ ਜਾਵੇਗਾ ਉਹ ਵੀ ਸੋਵੀਂ ਸੰਕਾ ਜੇ ਜੇ ਲਈ ਸੋਵੀ ਜਿਹੜਾ ਉਾਰ ਦੇ ਵਿਛਣੇ ਕਰਕੇ ਸਿੱਧਾ ਮਰ ਜਾਉਣਾ ਸੰਤਾਂਬ ਨਾ ਪ੍ਰਾਪਤੀ ਦਾ ਜਿਹੜਾ ਤਾਪ ਚੜਿਆ ਰਹਿਣੇ ਇਹ ਨਹੀਂ ਹੋਵੇਗਾ ਤੈਨੂੰ ਮਾਰ ਬ੍ਰਹਮ ਪ੍ਰਾਪ ਇੱਕ ਹੈ ਕੋਈ ਪਾਪਾ ਪੁੰਨਾ ਤੋਂ ਪਰਮੇਸ਼ਰ ਪਰੇ ਵਿਆਪਕ ਹੈ ਜਾਂ ਨਹੀਂ ਕੋ ਉਸ ਬ੍ਰਹਮ ਦੇ ਬਗੈਰ ਦੁਸਰਾ ਸਤਾਂਚ ਹੋਰ ਕੋਈ ਨਹੀਂ ਹੈ ਇਹ ਪਿੰਦ ਸਭ ਇਸ ਦਾ ਸਾਰੇ ਜੀਵਾਂ ਨੂੰ ਸਰੀਰ ਜਿਹੜੇ ਉਸ ਪਰਮੇਸ਼ਰ ਦੀ ਦਾਤ ਹੈ ਇਹ ਜੋ ਤਿਪਾਰ ਤੂੰ ਹੀ ਇਹ ਹਿੰਦਵਾਸੀ ਹੁੰਦਾ ਸੀ ਹੁਣ ਹੁੰਦਾ ਹੈ ਅੱਗੇ ਨੂੰ ਹੋਵੇਗਾ ਗੁਰ ਪੂਰਾ ਹੈ ਪੂਰਾ ਭਇਆ ਸਤਿਗੁਰੂ ਪੂਰਿਆਂ ਦੇ ਨਾਲ ਜਿਹੜਾ ਮਿਲਿਆ ਉਹਨੂੰ ਪੂਰਨ ਆਨੰਦ ਪ੍ਰਾਪਤ ਹੋ ਗਿਆ ਜਤ ਨਾਨਕ ਸੱਚਾ ਸਬਦੀ ਜੀ ਨੂੰ ਸੱਚਾ ਪਰਮੇਸ਼ਰਾ ਉਸ ਨੂੰ ਜਪਨਾ ਕਰੋ ਸ਼੍ਰੀ ਰਾਗ ਮਹੱਲਾ 5 ਜਿਨ੍ਹਾਂ ਸਾਧਗੁਰੂ ਸੇ ਚਿਤ ਲਾਇਆ ਜਿਨ੍ਹਾਂ ਨੂੰ ਪਾਈ ਸਤਗੁਰੂ ਨਾਨਕ ਦੇਵ ਜੀ ਨੂੰ ਜੀਤਿ ਸਰੂਪ ਜਾਣ ਕੇ ਚਿਤ ਗੁਰੂ ਨੇ ਲਾਇਆ ਹੈ ਏਕੂ ਦੇ ਪ੍ਰਧਾਨ ਹੋ ਇਸ ਲੋਕ ਕੀ ਪੂਰਨ ਪੁਰਖ ਹਨਗੇ ਪਰ ਲੋਕ ਜੀ ਵੀ ਇਹ ਪ੍ਰਧਾਨ ਹਨ ਮੁਖੀ ਹਨ ਜਿਨ ਕਉ ਆਪ ਦਇਆਲ ਹੋ ਜਿਨ੍ਹਾਂ ਦੇ ਸੇ ਮੇਰਾ ਪਿਆਰਾ ਵਾਹਿਗੁਰੂ ਆਪ ਬਿਆਲਤਾ ਕਰਦਾ ਹੁੰਦਾ ਹੈ ਤਿਨ ਉਪਜੈ ਮਨ ਗਿਆ ਇਹ ਉਹਨਾਂ ਦੇ ਮਨ 'ਚ ਗਿਆਨ ਪੈਦਾ ਹੁੰਦਾ ਹੈ ਗੁਰੂ ਸਾਹਿਬ ਨਾਲ ਚਿਤ ਲਾਉਣਾ ਜਿਹੜਾ ਇਹਨਾਂ ਨੂੰ ਬਾਤ ਵਿੱਚ ਲਿਖਿਆ ਜਿਨ੍ਹਾਂ ਨੇ ਮੱਥੇ ਦੇ ਵੇਖ ਲਿਖ ਦਿੱਤਾ ਹੈ ਤਿਲ ਪਾਇਆ ਹਰਨਾ ਉਹਨਾਂ ਸਦਗੀਆਂ ਨੇ ਪਾਸੇ ਪਰਮੇਸ਼ਰ ਦਾ ਨਾਮ ਪ੍ਰਾਪਤ ਕੀਤਾ ਹੈ ਮਨ ਮੇਰੇ ਇੱਕੋ ਨਾਮ ਧਿਆ ਇਹ ਮੇਰੇ ਯਾਰੋ ਮੇਰੇ ਇੱਕੋ ਓਮਕਾਰ ਜੋ ਪਰਮੇਸ਼ਰ ਦਾ ਨਾਮ ਹੈ ਇੱਕੋ ਇੱਕੋ ਜਾਪੇ ਇੱਕੋ ਸੁਣਾਉਂ ਕਿ ਅਹੰਕਾਰ ਸਰਬ ਸੁਖਾਂ ਸੁਖ ਨੂੰ ਜਹ ਸਾਰਿਆਂ ਸੁਖਾਂ ਤੋਂ ਆਤਮ ਸੁਖੀ ਦੇ ਪ੍ਰਾਪਤ ਸਾਰੇ ਸੁਖਾਂ ਦਾ ਸ਼ਿਰੋਮਣੀ ਸੁਖਾ ਇਹ ਪਰਗਟ ਹੋ ਜਾਵੇ ਸਰਗ ਹੈ ਪਦਾਨਾ ਸਾਰੇ ਸੁਖਾਂ ਦੇ ਸ਼ਿਰੋਮਣੀ ਸੁਖ ਆਤਮ ਨੰਦ ਪ੍ਰਾਪਤ ਪਰਗਟ ਹੋ ਜਾਏਗਾ ਗੁਰਗਾਵੀ ਯਸੂ ਦੀ ਪਛਾਣ ਕਰਕੇ ਕਹਿਨਾਇਆ ਜਾਏਗਾ ਰਹਾਉ ਜਨਮ ਮਰਨ ਦਾ ਭੌਗਿਆ ਉਹਨਾਂ ਦਾ ਜਨਮ ਮਰਨ ਦਾ ਡਰ ਚਲਿਆ ਗਿਆ ਸਾਧੂ ਕਾਜ ਗੂਪਾ ਜਿਹੜੇ ਪਰਮਾ ਭਗਤ ਕਿਸੇ ਦੇ ਬਾੜ ਕਾ ਕਾਮ ਸੁਖੀ ਕਰਦੇ ਹਨ ਸਾਧੂ ਸੰਗਤ ਨਿਰਮਲਾ ਆਤਮਾ ਨੂੰ ਵੀ ਸੰਗਤ ਕਰਕੇ ਜਿਨ੍ਹਾਂ ਦਾ ਮਨ ਪਾਪਾਂ ਨਹੀਂ ਮੈਲਦੇ ਰਹਿ ਨਿਰਮਲ ਹੋ ਗਿਆ ਹੈ ਆਪ ਕਰੇ ਪ੍ਰਤਪਾ ਜਾਣਦੇ ਕਿ ਵਾਹਿਗੁਰੂ ਸਾਰਿਆਂ ਦੀ ਪਰਨਾ ਕਰਦਾ ਹੈ ਆਪਦੀ ਹੋਮੇ ਨਹੀਂ ਕਰਦੇ ਚਲੋ ਮਰਨ ਕੀ ਮਾਲ ਕੱਤੀ ਹੈ ਉਹਾਂ ਦੇ ਜਨਮ ਮਰਨ ਦੇ ਦੇਰ ਵਾਲੀ ਹੋਮੇ ਦੀ ਜਿਹੜੀ ਮੈਲ ਹੈ ਕੱਟੀ ਜਾਂਦੀ ਹੈ ਦਰਸ਼ਨ ਦੇਖਿ ਨਿਹਾਲ ਚਲੋ ਦਰਸ਼ਨ ਦੇਖਿ ਤੇ ਨਿਹਾਲ ਦੁੱਖੋਂ ਤੇ ਰਾਹਤ ਹੋ ਜਾਂਦੇ ਪ੍ਰਸੰਨ ਹੋ ਜਾਂਦੇ ਆਣ ਖਣਾਂਤਰ ਰਵ ਰਹਿਆ ਸਾਰੇ ਮਕਾਨਾਂ ਵਿੱਚ ਮਕਾਨੀਆਂ ਦੇ ਪਰਮੇਸ਼ਰ ਵੀ ਆਪ ਕੋ ਹੋ ਰਿਹਾ ਹੈ ਦਾਤਾ ਜਿੰਨਾਂ ਦੇ ਪਾਰ ਬ੍ਰਹਮ ਜਲ ਰਖ ਕੇ ਸੋ ਪਰਮੇਸ਼ਰੋਂ ਸਭਨਾ ਦਾਤਾ ਏਕ ਹੈ ਜੀ ਨੂੰ ਦਾਤ ਲੈਣ ਵਾਲਾ ਇੱਕ ਪਰਮੇਸ਼ਵਰੀ ਹੈ ਦੂਜਾ ਨਹੀਂ ਕੋਈ ਦਾਤਾ ਨਹੀਂ ਸਭ ਮੰਗਤੇ ਹਨ ਇੱਕ ਕਰਨਾਈ ਛਤੀਏ ਪਰਮੇਸ਼ੀ ਜੀ ਸ਼ਣ ਪਾਣੇ ਕਰਕੇ ਛੁਟਕਾਰਾ ਹੁੰਦਾ ਹੈ ਈਕਾ ਲੋੜੇ ਸੂਹ ਜੋ ਮਰਨ ਸਾਹ ਕਰਿਆ ਲੋੜਦਾ ਹੋ ਜਾਂਦਾ ਹੈ ਨਗਾਤਿਆ ਪਾਰ ਧਰਨੋ ਵੀ ਮੰਨ ਕੇ ਐਸਾ ਪਾਰਦੰਤਿਸ਼ਰ ਵਸ ਗਿਆ ਹੈ ਇਹ ਪੂਰੇ ਪ੍ਰਧਾਨ ਉਹ ਐਸ ਲੋਕ ਜੁਗ ਪੁਰਨਾਂ ਪਰਲੋਕ ਚ ਵੀ ਪ੍ਰਧਾਨ ਹਨ ਲੋਕ ਪਰਲੋਕ ਵਿੱਚ ਪੂਰਨ ਗਿਆਨ ਕਰਕੇ ਪ੍ਰਧਾਨ ਮੁਖੀ ਹੈ ਉਹ ਸਾਰਿਆਂ ਮੁਕਾਰਾਂ ਨੂੰ ਫਤੇ ਪਾਇਆ ਪਾਈ ਹੈ ਦਿਲ ਦੀ ਸੋਭਾ ਨਿਰਮਲੀ ਉਹਨਾਂ ਦੀ ਸੋਭਾ ਲੋਕ ਪਰਲੋਕ ਦੇ ਨੈਰਨ ਉਜਲ ਹੋ ਰਹੀ ਹੈ ਜਿਨ ਜਾਤਾ ਹੋ ਤੁਸੀਂ ਹੀ ਜਹਾਂ ਸਾਜ ਕਰੀ ਤੇ ਹੋ ਗੀ ਮਹਾਂਪੁਰਖੋ ਨਿਬ੍ਰਮ ਗਿਆਨੀ ਆਪ ਪਰਮੇਸ਼ਰ ਰੂਪ ਕਰਕੇ ਸੋਭੋ ਇਹ ਮੇਰਾ ਪ੍ਰਭ ਤੇ ਆਇਆ ਮੇਰੇ ਮੇਰੇ ਪ੍ਰਭ ਅਕਾਲ ਪੁਰਖ ਨੂੰ ਧਿਆਨਾ ਕੀਤਾ ਕਿ ਤਿਤ ਹੋ ਕੇ ਤਮਨ ਹੋ ਕੇ ਮਾਲਕ ਤੇ ਕੁਰਬਾਨ ਸਦਗਿ ਨਾਨਕ ਦੇਵ ਜੀ ਕਹਿੰਦੇ ਉਹਨਾਂ ਦੇ ਕੁਰਬਾਨ ਬਲਿਹਾਰ ਜਾਈਏ ਸਾੰਮਣੇ ਨਾ ਆਇਆ ਸੰਸਾਰ ਦੇ ਸਹਲਾ ਹੈ ਤਿਨ ਈਸੂ ਬਾ ਨਿਰਮਲੀ ਪਰੇਤੈ ਜਹਾਂ I the